ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhigurugobindsinghji। ਰੁੱਤ ਪੰਜਵੀਂ, ਸਾਖੀ 21ਵੀਂ। ਦੀਨੇ ਤੋਂ ਰਵਾਨਗੀ। ਮਾਲਵਾ ਰਿਆਸਤਾਂ ਤੇ ਬਠਿੰਡੇ ਦਾ ਇਲਾਕਾ ਬਹੁਤ ਜੰਗਲ ਹੁੰਦਾ ਸੀ। ਥਾਂ ਥਾਂ ਲੰਮੇ ਚੌੜੇ ਜੰਗਲ ਸਨ ਤੇ ਉਹਨਾਂ ਜੰਗਲਾਂ ਵਿੱਚ ਸ਼ਾਹੀ ਫੌਜ ਨਹੀਂ ਸੀ ਪਹੁੰਚਦੀ। ਇੱਧਰ ਪਾਣੀ ਵੀ ਨਹੀਂ ਸੀ ਹੁੰਦਾ। ਵਜ਼ੀਰ ਖਾਂ ਸਰਹੰਦ ਨੂੰ ਪਤਾ ਲੱਗ ਗਿਆ ਕਿ ਸਤਿਗੁਰੂ ਜੀ ਦੀਨੇ ਨਗਰ ਵਿੱਚ ਹਨ। ਉਸਨੇ ਕੁਝ ਕੁਝ ਤਿਆਰੀ ਕੀਤੀ ਉਹ ਸਤਿਗੁਰੂ ਜੀ ਨੂੰ ਫੜ ਲਵੇ, ਕਿਉਂਕਿ ਉਸ ਨੂੰ ਇਹ ਵੀ ਖਤਰਾ ਸੀ ਕਿ ਗੁਰੂ ਜੀ ਸ਼ਾਇਦ ਫੌਜ ਨਾ ਇਕੱਠੀ ਕਰ ਲੈਣ, ਕਿਉਂਕਿ ਉਸ ਇਲਾਕੇ ਵਿੱਚ ਬਹੁਤ sikhi ਸੀ। ਇਹ ਖਬਰ ਸਤਿਗੁਰੂ ਜੀ ਨੂੰ ਵੀ ਮਿਲ ਗਈ। ਸਾਹਿਬਾਂ ਨੇ ਸੋਚਿਆ ਕਿ ਦੀਨੇ ਬੈਠ ਕੇ ਲੜਾਈ ਨਹੀਂ ਕਰਨੀ ਚਾਹੀਦੀ, ਕਿਤੇ ਜੰਗਲਾਂ ਵਿੱਚ ਜਾ ਕੇ ਲੜਾਈ ਕਰੀਏ, ਕਿਉਂਕਿ ਜੇ ਆਬਾਦੀਆਂ ਵਿੱਚ ਲੜਾਈ ਹੋਈ ਤਾਂ ਲੋਕਾਂ ਨੂੰ ਨੁਕਸਾਨ ਪੁੱਜੇਗਾ। ਇਸ ਵਾਸਤੇ ਸਾਹਿਬਾਂ ਨੇ ਦੀਨੇ ਤੋਂ ਕੂਚ ਕਰਨ ਦਾ ਫੈਸਲਾ ਕਰ ਲਿਆ। ਉਸ ਵੇਲੇ ਲਖਮੀਰ, ਸ਼ਮੀਰ ਤੇ ਤਖਤਮਲ ਆਦਿਕ ਸਿੱਖਾਂ ਨੂੰ ਬਹੁਤ ਦੁੱਖ ਹੋਇਆ। ਉਹ ਨਹੀਂ ਸਨ ਚਾਹੁੰਦੇ ਕਿ ਸਤਿਗੁਰੂ ਜੀ ਦਾ ਸਾਥ ਛੱਡਿਆ ਜਾਵੇ। ਸਾਹਿਬਾਂ ਦੇ ਚਰਨਾਂ ਵਿੱਚ ਬਤੀਤ ਹੋਣ ਦਾ ਲਾਭ ਤਾਂ ਲਾਭ ਹੈ। ਜਦ ਤੋਂ ਸਤਿਗੁਰੂ ਜੀ ਨੇ ਦੀਨੇ ਉਤਾਰਾ ਲਿਆ ਸੀ, ਤਦ ਤੋਂ ਨਗਰ ਵਿੱਚ ਦਿਨਾਂ ਵਿੱਚ ਖੁਸ਼ਹਾਲੀ, ਸ਼ਾਂਤੀ ਅਤੇ ਪਿਆਰ ਦਾ ਵਾਸਾ ਹੋ ਗਿਆ ਸੀ। ਸਾਰੇ ਲੋਕ ਬਹੁਤ ਆਨੰਦ ਨਾਲ ਵਸਣ ਲੱਗ ਪਏ ਸਨ। ਕਿਸੇ ਦਾ ਨਾ ਮਾਲ ਮਰਦਾ ਸੀ ਤੇ ਨਾ ਕਿਸੇ ਦੀ ਦੇਹ ਨੂੰ ਕੋਈ ਰੋਗ ਲੱਗਾ, ਨਾ ਕਿਸੇ ਨੂੰ ਕਿਸੇ ਤਰ੍ਹਾਂ ਦੀ ਔਕੜ ਪੇਸ਼ ਆਈ। ਸਤਿਗੁਰੂ ਜੀ ਪਾਸ ਹੁਣ ਸਿੰਘ ਸੈਨਾ ਵੀ ਚੋਖੀ ਸੀ। ਬਰੂਦ, ਬੰਦੂਕ, ਬਰਛੀ ਤੇ ਤਲਵਾਰ ਦਾ ਅੰਤ ਨਹੀਂ ਸੀ। ਕੁਝ ਸਿੱਖ ਵੀ ਤਨਖਾਹ ਤੇ ਰੱਖ ਲਏ ਸਨ, ਕਿਉਂਕਿ ਸਾਹਿਬਾਂ ਦੇ ਕੋਲ ਰੁਪਇਆ ਆਉਣ ਲੱਗ ਪਿਆ ਸੀ। ਸਾਹਿਬਾਂ ਨੇ ਦੀਨੇ ਤੋਂ ਕੂਚ ਕੀਤਾ ਤੇ ਡੋਡ ਪਿੰਡ ਪਹੁੰਚ ਗਏ। ਉੱਥੋਂ ਦੇ ਲੋਕਾਂ ਬੜੀ ਸੇਵਾ ਕੀਤੀ। ਡੋਡ ਤੋਂ ਬਾਂਦਰ ਤੇ ਬਾਂਦਰ ਤੋਂ ਚੱਲ ਕੇ ਬਹਿਬਲ ਆਏ। ਇੱਥੋਂ ਸਤਿਗੁਰੂ ਜੀ ਨੇ ਅੰਮ੍ਰਿਤ ਛਕਾਉਣਾ ਸ਼ੁਰੂ ਕੀਤਾ ਤਾਂ ਕਿ ਸਿੰਘਾਂ ਵਿੱਚ ਵਾਧਾ ਹੋਵੇ, ਨੌਜਵਾਨ ਮੁੰਡੇ ਸਿੰਘ ਸੱਜਣ ਤੇ ਦੁਸ਼ਮਣ ਦਾ ਟਾਕਰਾ ਕਰਨ ਜੋਗੇ ਹੋ ਜਾਣ। ਇਸ ਤਰ੍ਹਾਂ ਬਹੁਤ ਸਾਰੇ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਤਿਆਰ ਬਰ ਤਿਆਰ ਕੀਤਾ। ਬਹਿਬਲ ਵਿੱਚ ਸੰਗਤ ਬਹੁਤ ਇਕੱਠੀ ਹੋ ਗਈ। ਉਸ ਵੇਲੇ ਮਾਲਵੇ ਵਿੱਚ ਕਾਲ ਪਿਆ ਹੋਇਆ ਸੀ। ਲੋਕਾਂ ਨੂੰ ਅੰਨ ਜਲ ਦਾ ਤੋੜਾ ਸੀ, ਪਰ ਉਸ ਸਮੇਂ ਦੇ ਲੋਕ ਬਹੁਤ ਹੀ ਦਰਿਆ ਦਿਲ ਬੰਦੇ ਸਨ। ਉਹ ਥੋੜ ਨੂੰ ਅਨੁਭਵ ਨਹੀਂ ਸਨ ਕਰਦੇ। ਸੰਗਤਾਂ ਨੂੰ ਦੇਖ ਕੇ ਉਹਨਾਂ ਵੱਡਾ ਲੰਗਰ ਤਾਂ ਨਾ ਲਾਇਆ, ਪਰ ਪੰਜ ਸਿੰਘਾਂ ਨੂੰ ਘਰੇ ਲਿਆ ਕੇ ਪ੍ਰਸ਼ਾਦਾ ਛਕਾ ਦਿੱਤਾ। ਉਹਨਾਂ ਦਾ ਪਿਆਰ ਦੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਕਈ ਤਰ੍ਹਾਂ ਦੇ ਵਰ ਦਿੱਤੇ। ਬਹਿਬਲ ਤੋਂ ਸਿਓਰਾਮ ਪੁਰ ਪੁੱਜੇ ਤਾਂ ਉੱਥੇ ਹੋਰ ਹੀ ਲੀਲਾ ਹੋਈ। ਉੱਥੇ ਬਹੁਤ ਹੀ ਭਿਆਨਕ ਕਾਲ ਪਿਆ ਹੋਇਆ ਸੀ, ਪਰ ਪਿੰਡ ਵਾਸੀ ਸਤਿਗੁਰੂ ਜੀ ਦੀ ਸੇਵਾ ਜ਼ਰੂਰ ਕਰਨੀ ਚਾਹੁੰਦੇ ਸਨ।
ਉਹਨਾਂ ਨੇ ਇਸ ਫੈਸਲੇ ਅਨੁਸਾਰ ਹਰ ਇੱਕ ਨੇ ਆਪਣੀ ਪਹੁੰਚ ਅਨੁਸਾਰ ਇੱਕ ਜਾਂ ਦੋ ਸਿੰਘਾਂ ਨੂੰ ਰੋਟੀ ਖਵਾਉਣੀ ਮੰਨ ਲਈ। ਤਰਕਾਲਾਂ ਵੇਲੇ ਸਿੰਘਾਂ ਨੂੰ ਨਾਲ ਲੈ ਕੇ ਘਰਾਂ ਨੂੰ ਚਲੇ ਗਏ। ਕਿਸੇ ਨੇ ਕਣਕ ਦੀ, ਕਿਸੇ ਬਾਜਰੇ ਦੀ ਤੇ ਕਿਸੇ ਮੰਡਲ ਦੀ ਰੋਟੀ ਸਿੰਘਾਂ ਨੂੰ ਛਕਾਈ। ਸਬਰ ਤੇ ਸੰਤੋਖ ਦੇ ਕਾਰਨ ਉਹ ਚੁੱਪ ਕਰਕੇ ਖਾ ਗਏ। ਹਰ ਬੁਰਕੀ ਦੇ ਨਾਲ ਵਾਹਿਗੁਰੂ ਸ਼ਬਦ ਦਾ ਆਵਾਜ਼ਾ ਆਉਂਦਾ ਰਿਹਾ। ਜਦ ਪ੍ਰਸ਼ਾਦ ਛਕ ਕੇ ਆਏ ਤਾਂ ਸਤਿਗੁਰੂ ਜੀ ਨੇ ਪਿੰਡ ਵਾਲਿਆਂ ਦੇ ਹੁੰਦਿਆਂ ਪੁੱਛਿਆ ਕਿ ਕਿਸ ਨੇ ਕੀ ਖਾਧਾ ਹੈ? ਸਾਰਿਆਂ ਨੇ ਆਪੋ ਆਪਣੀ ਪਹੁੰਚ ਅਨੁਸਾਰ ਬਿਆਨ ਕਰ ਦਿੱਤਾ। ਕਿਸੇ ਕੁਝ ਕਿਹਾ ਤੇ ਕਿਸੇ ਕੁਝ, ਪਰ ਚਾਰ ਸਿੰਘਾਂ ਨੇ ਉੱਤਰ ਦਿੱਤਾ, ਦੀਨ ਦਿਆਲ, ਅਸੀਂ ਤਾਂ ਬਹੁਤ ਚੰਗੇ ਪਦਾਰਥ ਛਕ ਕੇ ਆਏ ਹਾਂ, ਮਿੱਠੇ ਖੱਟੇ ਸਲੋਨੇ। ਐਸੇ ਪਦਾਰਥ ਤਾਂ ਕਦੀ ਨਹੀਂ ਸਨ ਖਾਧੇ। ਘਰ ਵਾਲਿਆਂ ਨੇ ਬਹੁਤ ਸੇਵਾ ਕੀਤੀ। ਉਹ ਸਾਹ ਨਾਲ ਧੰਨ ਸਤਿਗੁਰੂ ਜੀ, ਧੰਨ ਸਤਿਗੁਰੂ ਜੀ ਦੀਆਂ ਆਵਾਜ਼ਾਂ ਦਿੰਦੇ ਰਹੇ ਹਨ। ਉਹਨਾਂ ਦੀ ਸੇਵਾ ਪਦਾਰਥਾਂ ਨੂੰ ਦੇਖ ਕੇ ਅਸੀਂ ਤਾਂ ਦੰਗ ਰਹਿ ਗਏ। ਉਹਨਾਂ ਸਿੰਘਾਂ ਦੇ ਇਹ ਬਚਨ ਸੁਣ ਕੇ ਸਤਿਗੁਰੂ ਜੀ ਮੁਸਕਰਾਏ, ਪਰ ਪਿੰਡ ਦਾ ਚੌਧਰੀ ਕੁਝ ਖਿਝ ਪਿਆ। ਉਸਨੇ ਆਖ ਹੀ ਦਿੱਤਾ, ਮਹਾਰਾਜ, ਆਪ ਦੇ ਸਿੰਘ ਝੂਠ ਬੋਲਦੇ ਹਨ। ਇਹ ਕਦੇ ਨਹੀਂ ਹੋ ਸਕਦਾ ਕਿ ਉਹਨਾਂ ਘਰਾਂ ਤੋਂ ਜਿਨ੍ਹਾਂ ਦੇ ਘਰੀਂ ਇਹ ਪੁੱਜੇ ਸਨ ਪਦਾਰਥ ਛਕਿਆ ਹੋਵੇ। ਵੈਸੇ ਵੀ ਕਿਸੇ ਨੂੰ ਅਨਾਜ ਦੀ ਮੁੱਠ ਦਾਣਿਆਂ ਦੀ ਲੱਭ ਜਾਵੇ, ਐਵੇਂ ਝੂਠ ਨਹੀਂ ਬੋਲਣਾ ਚਾਹੀਦਾ ਹੈ। ਹੋ ਸਕਦਾ ਹੈ ਭੁੱਖੇ ਆਏ ਹੋਣ, ਅਸਾਂ ਨੂੰ ਸ਼ਰਮਿੰਦਾ ਕਰ ਰਹੇ ਹੋਣ, ਇਹ ਚੰਗੀ ਗੱਲ ਨਹੀਂ। ਇਹ ਸੁਣ ਕੇ ਕਲਗੀਧਰ ਪਿਤਾ ਜੀ ਮੁਸਕਰਾਏ। ਕਿਰਪਾ ਦੇ ਸਾਗਰ ਹੱਸ ਕੇ ਬੋਲੇ, ਗੁਰਮੁਖ ਜਨੋ, ਇਹ ਸਤ ਸੰਤੋਖ ਦਾ ਹਾਲ ਹੈ। ਤੁਸੀਂ ਇਸ ਵਾਹਿਗੁਰੂ ਪਿਆਰ ਤੇ ਵਾਹਿਗੁਰੂ ਭਰੋਸੇ ਦੇ ਕੌਤਕਾਂ ਨੂੰ ਨਹੀਂ ਜਾਣਦੇ। ਘਰ ਵਾਲੇ ਅਤੀ ਗਰੀਬ ਹਨ, ਇਸ ਵਿੱਚ ਕੋਈ ਸ਼ੱਕ ਨਹੀਂ। ਸੁਦਾਮੇ ਤੇ ਭੀਲਣੀ ਦੀ ਤਰ੍ਹਾਂ ਇਹ ਗਰੀਬ ਹਨ, ਪਰ ਇਹਨਾਂ ਕੋਲ ਪ੍ਰੇਮਾ ਭਗਤੀ ਹੈ। ਪ੍ਰੇਮਾ ਭਗਤੀ ਜੀਵ ਦੇ ਸਾਰੇ ਕਸ਼ਟਾਂ ਤੇ ਘਾਟਿਆਂ ਦਾ ਨਾਸ ਕਰ ਦਿੰਦੀ ਹੈ। ਘਰ ਵਾਲੇ ਗੁਰਮੁਖਾਂ ਦੇ ਘਰ ਜਦੋਂ ਸਿੰਘ ਪੁੱਜੇ ਤਾਂ ਉਹਨਾਂ ਮੱਥੇ ਵੱਟ ਨਹੀਂ ਪਾਇਆ। ਉਹਨਾਂ ਨੇ ਖਿੜੇ ਮੱਥੇ ਜੀ ਆਇਆਂ ਨੂੰ ਆਖਿਆ, ਆਦਰ ਨਾਲ ਬੈਠਾਇਆ, ਹੱਥ ਧਵਾਏ, ਪਰ ਇਹਨਾਂ ਦੇ ਅੱਗੇ ਰੱਖਣ ਵਾਸਤੇ ਥਾਲ ਨਹੀਂ ਸਨ। ਇਹਨਾਂ ਦੇ ਜੋ ਕੁਝ ਕੋਲ ਸੀ ਉਸ ਨੂੰ ਲੁਕੋਇਆ ਨਹੀਂ, ਲੋਕ ਲਾਜ ਦਾ ਵਿਚਾਰ ਨਹੀਂ ਕੀਤਾ। ਨਿਰਮਲ ਹਿਰਦੇ ਨਾਲ ਮਿੱਟੀ ਦੇ ਬੱਬਰਾਂ ਵਿੱਚ ਪੀਲੂ ਤੇ ਜੰਡ ਫਲੀਆਂ ਧੋ ਕੇ ਸਿੰਘਾਂ ਅੱਗੇ ਰੱਖ ਦਿੱਤੀਆਂ। ਨਿਰਮਲ ਹਿਰਦਿਆਂ ਨੇ ਅਰਦਾਸ ਕੀਤੀ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਅਸਾਂ ਗਰੀਬਾਂ ਕੋਲ ਇਹੋ ਕੁਝ ਹੈ। ਬਖਸ਼ਣਹਾਰ ਪਿਤਾ, ਬਖਸ਼ ਲੈ, ਇਸੇ ਵਿੱਚ ਹੀ ਸਿੰਘਾਂ ਨੂੰ ਪ੍ਰਸੰਨ ਕਰੀਂ। ਤੇਰਾ ਦਿੱਤਾ ਤੇਰੇ ਭਗਤ ਜਨਾਂ ਨੂੰ ਅਰਪਣ ਕਰ ਰਹੇ ਹਾਂ।
ਇਹੋ ਹੀ ਉੱਤਮ ਪਦਾਰਥ ਹੋ ਜਾਣ, ਇਹਨਾਂ ਵਿੱਚ ਹੀ ਬਰਕਤ ਪਵੇ। ਘਰ ਵਾਲੇ ਨੇਕ ਜਿਉੜਿਆਂ ਦੀ ਅਰਦਾਸ ਵਾਹਿਗੁਰੂ ਨੇ ਸੁਣ ਲਈ। ਹੇ ਭਗਤ ਜਨੋ, ਜਦੋਂ ਸਿੰਘ ਇਸ ਪੀਲੂ ਤੇ ਇੱਕ ਜੰਡ ਫਲੀ ਨੂੰ ਛਕਣ ਲੱਗੇ ਤਾਂ ਉਹਨਾਂ ਨੂੰ ਐਸਾ ਸਵਾਦ ਆਉਣ ਲੱਗਾ ਜੈਸੇ ਉੱਤਮ ਪਦਾਰਥ ਹੁੰਦੇ ਹਨ। ਇਹਨਾਂ ਨੂੰ 36 ਪ੍ਰਕਾਰ ਦੇ ਭੋਜਨਾਂ ਦਾ ਸਵਾਦ ਆਇਆ। ਇਹ ਬਹੁਤ ਪ੍ਰਸੰਨ ਹੋਏ ਤੇ ਖੁਸ਼ੀ ਨਾਲ ਅਰਦਾਸਾਂ ਕਰਦੇ ਹੋਏ ਉੱਠ ਆਏ। ਘਰ ਵਾਲਿਆਂ ਦਾ ਭਰੋਸਾ, ਸੰਤੋਖ ਤੇ ਨੇਕ ਨੀਤੀ ਦੇਖ ਕੇ ਵਾਹਿਗੁਰੂ ਇਹਨਾਂ ਉੱਤੇ ਬਹੁਤ ਪ੍ਰਸੰਨ ਹੋਏ ਹਨ। ਹੁਣ ਇਹਨਾਂ ਦੇ ਬੇੜੇ ਭਵ ਸਾਗਰ ਤੋਂ ਪਾਰ ਹੋ ਜਾਣਗੇ। ਇਹ ਅਗਲਾ ਜੀਵਨ ਸੁੱਖ ਨਾਲ ਬਤੀਤ ਕਰਨਗੇ। ਇਹਨਾਂ ਦੇ ਘਰਾਂ ਵਿੱਚ ਅੰਨ, ਜਲ, ਘਿਓ, ਦੁੱਧ ਦਾ ਘਾਟਾ ਨਹੀਂ ਰਹੇਗਾ। ਇਹ ਨਗਰ ਸਾਰਾ ਹੀ ਤਰ ਜਾਵੇਗਾ। ਨਗਰ ਵਾਸੀ ਭਲੇ ਪੁਰਸ਼ ਹਨ। ਪ੍ਰਸੰਨਤਾ ਵਿੱਚ ਆ ਕੇ ਸਤਿਗੁਰੂ ਜੀ ਨੇ ਇਉਂ ਵਰ ਦੇ ਦਿੱਤੇ। ਸਾਰੇ ਨਗਰ ਵਾਸੀਆਂ ਨੇ, ਮਾਈ ਭਾਈ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਨਿਹਾਲ ਹੋਏ। ਸਾਹਿਬ 2 ਦਿਨ ਉਸ ਨਗਰ ਵਿੱਚ ਰਹੇ, katha ਉਪਦੇਸ਼ ਸੁਣਾਉਂਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।